ਖਬਰ ਹੁਸ਼ਿਆਰਪੁਰ ਦੇ ਥਾਣਾ ਮਾਹਲਪੁਰ ਅਧੀਨ ਆਉਂਦੇ ਪਿੰਡ ਪਾਲਦੀ ਤੋਂ ਹੈ, ਜਿੱਥੇ ਕਿ ਅੱਜ ਇੱਕ ਕਾਰ ਅਤੇ ਕੈਂਟਰ ਵਿਚਕਾਰ ਟੱਕਰ ਹੋਣ ਕਾਰਨ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਇਸ ਹਾਦਸੇ ਵਿੱਚ ਕਾਰ ਸਵਾਰ ਚਾਰ ਵਿਅਕਤੀ, ਜਿਨ੍ਹਾਂ 'ਚ ਦੋ ਮਹਿਲਾਵਾਂ ਵੀ ਸ਼ਾਮਲ ਨੇ, ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਕਾਰ 'ਚੋਂ ਬਾਹਰ ਕੱਢ ਕੇ ਇਲਾਜ ਲਈ ਇੱਕ ਨਿੱਜੀ ਹਸਪਤਾਲ 'ਚ ਲਿਆਂਦਾ ਗਿਆ। ਜਾਣਕਾਰੀ ਮੁਤਾਬਕ ਅੱਜ ਬਾਅਦ ਦੁਪਹਿਰ ਇੱਕ ਸਬਜ਼ੀਆਂ ਨਾਲ ਭਰਿਆ ਕੈਂਟਰ ਮਾਹਲਪੁਰ ਤੋਂ ਫਗਵਾੜਾ ਵੱਲ ਨੂੰ ਜਾ ਰਿਹਾ ਸੀ ਤੇ ਇਸ ਦੌਰਾਨ ਜਦੋਂ ਉਹ ਥਾਣਾ ਮਾਹਲਪੁਰ ਦੇ ਅਧੀਨ ਪੈਂਦੇ ਪਿੰਡ ਪਾਲਦੀ ਵਿਖੇ ਸਥਿਤ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਪਹੁੰਚਿਆ ਤਾਂ ਫਗਵਾੜਾ ਤਰਫੋਂ ਆ ਰਹੀ ਇੱਕ ਚਿੱਟੇ ਰੰਗ ਦੀ ਬਲੀਨੋ ਕਾਰ ਬੇਕਾਬੂ ਹੋ ਕੇ ਕੈਂਟਰ ਨਾਲ ਜਾ ਟਕਰਾਈ, ਜਿਸ ਕਾਰਨ ਕਾਰ 'ਚ ਸਵਾਰ ਦੋ ਮਹਿਲਾਵਾਂ ਸਮੇਤ ਚਾਰ ਵਿਅਕਤੀ ਜ਼ਖਮੀ ਹੋ ਗਏ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕਾਰ ਦੇ ਦੋਵੇਂ ਏਅਰਬੈਗ ਤੱਕ ਖੁੱਲ੍ਹ ਗਏ। ਮੌਕੇ ਤੇ ਪਹੁੰਚੇ ਥਾਣਾ ਮਾਹਲਪੁਰ ਦੇ ਪੁਲਿਸ ਅਧਿਕਾਰੀ ਰੇਸ਼ਮ ਸਿੰਘ ਨੇ ਦੱਸਿਆ ਕਿ ਕਾਰ ਦੀ ਰਫ਼ਤਾਰ ਤੇਜ਼ ਸੀ, ਜਿਸ ਕਾਰਨ ਉਹ ਬੇਕਾਬੂ ਹੋ ਕੇ ਕੈਂਟਰ ਨਾਲ ਜਾ ਟਕਰਾਈ। ਉਹਨਾਂ ਦੱਸਿਆ ਕਿ ਇਸ ਹਾਦਸੇ ਵਿੱਚ ਕੁੱਲ ਚਾਰ ਵਿਅਕਤੀ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇੱਕ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮਾਹਲਪੁਰ ਤੋਂ HoshiarPur NEWS ਦੇ ਨਾਲ ਮੋਹਿਤ ਕੁਮਾਰ ਦੀ ਰਿਪੋਰਟ।
ਕੀ ਹੋਇਆ ਭਾਜੀ, ਇੱਥੇ ਆਏ ਆ ਤੁਸੀਂ?
ਤੇ ਸਾਨੂੰ ਜੀ, ਮੈਂ ਥਾਣੇ ਵਿੱਚ ਬੈਠਾ ਸੀਗਾ ਤੇ ਇੱਕ ਟੈਲੀਫੋਨ ਨੰਬਰ ਗਿਆ ਪ੍ਰਾਈਵੇਟ ਤੇ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਨੇ ਫਿਰ ਮੈਨੂੰ ਫੋਨ ਕੀਤਾ ਵੀ ਜਾ ਕੇ ਦੇਖੋ ਤੇ ਪਾਲਦੀ ਲਾਗੇ ਇੱਕ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤਾਂ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੇ ਮਾਹਲਪੁਰ ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀਆਂ ਲੱਦੀ ਸੀ ਕੈਂਟਰ, ਉਹ ਮਾਹਲਪੁਰ ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉਧਰ ਗੱਡੀ ਬਹੁਤ ਰਫ਼ਤਾਰ ਨਾਲ ਕਹਿੰਦੇ ਆਉਂਦੀ ਸੀਗੀ ਕਾਰ, ਉਹਦਾ ਬੈਲੈਂਸ ਉਹਦਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਕੈਂਟਰ 'ਚ ਵੱਜੀ ਆ। ਕੈਂਟਰ ਦੇ ਜਿਹੜਾ ਉਹਦੇ ਪੜੇ ਪੁੜੇ ਟੁੱਟ ਗਏ ਮੂਹਰਿਓਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ।
ਕਿੰਨੇ ਕੁ ਜ਼ਖਮੀ ਹੋਏ ਵਿੱਚ?
ਜ਼ਖਮੀ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ, ਦੋ ਲੜਕੇ ਆ ਜੀ।
ਕੀ ਲੱਗਦਾ ਹੈ ਕਿ ਠੀਕ ਹੈ?
ਹਾਂ, ਨਹੀਂ ਠੀਕ ਆ, ਉਹ ਗੱਲ ਵੀ ਕੀਤੀ ਉਹਨਾਂ ਦਾ, ਠੀਕ ਹੈ।
ਠੀਕ।
ਜਾਨੀ ਮਾਲੀ ਮਾਂ ਤੋਂ ਬਚਾਅ ਹੋ ਗਿਆ ਉਹਨਾਂ ਦਾ।
ਠੀਕ।